ਕਲਰ ਵੈਰਾਈਟੀ ਇੱਕ ਦੋ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਆ ਦੇਖੋ, ਉੱਪਰ ਵੀ ਲੱਗੇ ਹੋਏ ਆ। ਆ ਦੇਖੋ ਜੀ, ਕਲਰ ਦੇਖੋ ਕਿੰਨਾ ਪਿਆਰਾ।
ਪੂਰਾ ਹੈਵੀ ਸੂਟ, ਪਾਰਟੀ ਵੇਅਰ ਲੁੱਕ।
100 ਰੁਪਏ, ਇਹ ਵੀ 100 ਰੁਪਏ। ਇਹ ਆ 12 ਸਾਲ ਦੇ ਬੱਚੇ ਦਾ ਕਿਹਾ ਜਾ ਰਿਹਾ। ਦੇਖੋ ਜੀ, ਛੋਟੇ ਸਾਲ ਦੇ ਬੱਚੇ ਦਾ ਵੀ ਮੈਂ ਤੁਹਾਨੂੰ ਦਿਖਾਤਾ। ਕਲਰ ਤੁਹਾਨੂੰ ਮੈਂ ਦਿਖਾ ਦਿੰਦਾ ਕਲਰ। ਆ ਦੇਖੋ, ਇੱਕ ਆਹ ਲੱਗਾ ਕਲਰ, ਤੁਸੀਂ ਚੈੱਕ ਕਰ। ਲੇਡੀਜ਼ ਪਲਾਜ਼ੋ ਸੂਟ ਆ ਜੀ, ਲੇਡੀਜ਼ ਪਲਾਜ਼ੋ ਸੂਟ ਆ, ਲਓ ਜੀ।
350, 350। ਆਇਓ, 350, ਸਾਢੇ।
ਆਹ ਦੇਖੋ ਜੀ, ਆਹ ਦੇਖੋ ਜੀ, ਕਿੰਨਾ ਪਿਆਰਾ। ਚੱਕਿਓ ਭਾਜੀ। ਕਹਿ ਸਕਦਾ ਜੀ, ਜੈਕਟ ਦੇ ਥੱਲੇ ਤੁਸੀਂ ਪਾ ਸਕਦੇ ਹੋ, ਸੈਮੀ ਵਿੰਟਰ ਵਾਲੇ ਆ ਜੀ। ਆ ਵੀ ਸੇਮ ਰੇਟ ਹੀ ਆ ਜੀ। ਇਹ ਕਸ਼ਮੀਰੀ ਬਾਸਕਟ ਹੈ? ਅੱਛਾ, ਇਹ। ਹਾਂਜੀ, ਲੋ ਜੀ, ਇਹ ਆ ਗਿਆ ਜੀ Jyoti Chowk, ਜਿਹਨੂੰ ਹੁਣ ਭਗਵਾਨ ਵਾਲਮੀਕੀ ਚੌਂਕ ਦੇ ਨਾਮ ਨਾਲ ਜਾਣਦੇ ਆ। ਦੇਖੋ, ਬੋਰਡ ਵੀ ਲੱਗੇ ਹੋਏ, ਬੈਨਰ ਵੀ ਲੱਗੇ ਹੋਏ ਆ। ਤੇ ਆਪਾਂ ਹੁਣ ਜਾ ਰਹੇ ਆ ਜੀ Jalandhar ਦੇ ਰੈਣਕ ਬਾਜ਼ਾਰ ਦੇ ਅੰਦਰ। Jalandhar ਦੇ ਰੈਣਕ ਬਾਜ਼ਾਰ ਦੇ ਅੰਦਰ ਆਪਾਂ ਜਾ ਰਹੇ ਆ। ਬਾਜ਼ਾਰ ਲੱਗਾ ਹੋਇਆ ਅੱਜ ਐਤ ਬਾਜ਼ਾਰ ਨੂੰ, ਰਸ਼ ਕਾਫੀ ਹੈ ਜੀ। ਦੇਖਦੇ ਆ ਜਾ ਕੇ ਕੀ ਕੀ ਵੈਰਾਈਟੀ ਆਈ ਹੈ, ਕੀ ਕੀ ਬੱਚਿਆਂ ਲਈ, ਵੱਡਿਆਂ ਲਈ, ਸਿਆਣਿਆਂ ਲਈ, ਨਿਆਣਿਆਂ ਲਈ ਕੀ ਕੀ ਹੈਗਾ ਜੀ। ਬਹੁਤ ਜ਼ਿਆਦਾ ਰਸ਼ ਹੈ ਜੀ। ਆ ਦੇਖੋ ਜੀ, ਰਸ਼ ਦੇਖੋ ਜੀ। ਰਸ਼ ਤੁਹਾਨੂੰ ਪਹਿਲੇ ਦਿਖਾਣਾ, ਉਸ ਤੋਂ ਬਾਅਦ ਆਪਾਂ ਹਨਾ ਰੇਟ ਪੁੱਛਦੇ ਹਾਂ ਵੀਰੇ ਕੋਲੋਂ। ਕਾਫੀ ਜ਼ਿਆਦਾ ਸਮਾਨ ਲੱਗਾ ਹੋਇਆ ਇੱਥੇ। ਆਹ ਦੇਖੋ ਜੀ। ਹਾਂਜੀ ਜੀ, ਜੈ ਮਾਤਾ ਦੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਬਲੌਗ ਬਣਾ ਰਹੇ ਹਾਂ ਜੀ Jalandhar ਦੇ ਰੈਣਕ ਬਾਜ਼ਾਰ ਦਾ। Jalandhar ਦਾ ਰੈਣਕ ਬਾਜ਼ਾਰ ਬਹੁਤ ਮਸ਼ਹੂਰ ਹੈ ਜੀ। Jyoti Chowk ਦੇ ਨਾਲ ਕਿਹਾ ਜਾਂਦਾ ਰੈਣਕ ਬਾਜ਼ਾਰ, ਪਰ ਹੁਣ Jyoti Chowk ਦਾ ਨਾਮ ਚੇਂਜ ਕਰਕੇ ਭਗਵਾਨ ਵਾਲਮੀਕੀ ਚੌਂਕ ਕਰ ਦਿੱਤਾ ਗਿਆ। ਇਹ ਹੈ ਜੀ ਉਹ ਚੌਂਕ। ਆਹ ਦੇਖੋ ਜੀ, ਇਹ ਆ ਚੌਂਕ ਆ ਜੀ ਭਗਵਾਨ ਵਾਲਮੀਕੀ ਚੌਂਕ, ਜਿਹਨੂੰ ਪੁਰਾਣਾ ਹਜੇ ਵੀ ਕਈ Jyoti Chowk ਦੇ ਨਾਮ ਦੇ ਨਾਲ ਹੀ ਜਾਣਦੇ ਆ। ਤੇ ਹਰ ਸੰਡੇ ਇੱਥੇ ਕਈ ਸਾਲਾਂ ਤੋਂ ਇੱਥੇ ਸੇਲ ਲੱਗਦੀ ਹੈ ਜੀ। ਸੇਲ ਕਿਹੜੀ ਹੁੰਦੀ ਹੈ ਜੀ? ਕੋਈ ਵੀ ਤਰ੍ਹਾਂ ਦੀ, ਕੋਈ ਬੱਚੇ ਦਾ ਸਮਾਨ ਹੋਵੇ, ਬੱਚੇ ਦੇ ਕੱਪੜੇ ਹੋਣ, ਲੇਡੀਜ਼ ਸਮਾਨ ਹੋਵੇ, ਲੇਡੀਜ਼ ਦੇ ਕੱਪੜੇ ਹੋਣ, ਬੈਗ ਹੋਣ, ਪਰਸ ਹੋਣ, ਸ਼ੂਜ਼ ਹੋਣ, ਜੈਂਟਸ ਵੇਅਰ ਹੋਵੇ, ਕੋਈ ਵੀ ਹੋਵੇ, ਜੋ ਵੀ ਹੈ ਨਾ ਜੀ। ਆਹ ਦੇਖੋ ਜੀ, ਜਿੱਦਾਂ ਜੈਕਟਾਂ ਵਗੈਰਾ ਵੀ ਮਿਲਦੀਆਂ ਪਈਆਂ ਨਾ ਬੱਚੇ ਦੀਆਂ। ਆਪਾਂ ਵੀਰੇ ਨੂੰ ਪੁੱਛਾਂਗੇ ਪਹਿਲੇ, ਤੇ ਅੱਜ ਆਪਾਂ ਤੁਹਾਨੂੰ ਸਾਰਾ ਰੈਣਕ ਬਾਜ਼ਾਰ ਦਾ ਰੇਟ ਪੁੱਛਾਂਗੇ, ਸਾਰਾ ਰੇਟ ਦਿਖਾਵਾਂਗੇ, ਤੇ ਬਣੇ ਰਹੀਓ, ਅੱਜ ਦਾ ਵਲੋਗ ਬਹੁਤ ਵਧੀਆ ਹੋਣ ਲੱਗਾ ਜੀ। ਰਸ਼ ਚੈੱਕ ਕਰ ਲਓ ਜੀ ਪਹਿਲੇ, ਰਸ਼ ਦੇਖੋ। ਰਸ਼ ਬਹੁਤ ਜ਼ਿਆਦਾ ਲੱਗਾ ਹੋਇਆ ਜੀ ਅੱਜ 11 ਜਨਵਰੀ 2026। ਬਾਹਰ ਹੀ ਪਹਿਲੇ ਸੂਟ ਲੱਗੇ ਹੋਏ ਜੀ ਸੂਟਾਂ ਦਾ। ਆਹ ਦੇਖੋ ਜੀ, ਇੱਕੋ ਹੀ ਰੇਟ ਲਾਇਆ ਹੋਇਆ, 1100-1100 ਰੁਪਏ ਸੇਲ ਆ। ਦੇਖੋ ਜੀ, ਬੋਰਡ ਵੀ ਟੰਗ ਕੇ ਲਾਇਆ ਹੋਇਆ। ਆਹ ਸੂਟ ਤੁਸੀਂ ਚੈੱਕ ਕਰ ਲਓ, ਅਸੀਂ ਤੁਹਾਨੂੰ ਚੈੱਕ ਵੀ ਕਰਾ ਦਿੰਦੇ ਹਾਂ ਕਿਹੜੇ ਕਿਹੜੇ ਸੂਟ ਆ, ਕਿਹੜੇ ਕਿਹੜੇ ਵੀਰੇ ਨੇ ਸੂਟ ਰੱਖੇ ਹੋਏ ਆ। ਆਹ ਦੇਖੋ ਜੀ, ਪੁੱਛ ਵੀ ਲੈਂਦੇ ਆ ਭਾਜੀ ਨੂੰ।
11 1100, 1100, 1100, 1100। 2500-2500 ਵਾਲਾ ਸੂਟ ਲੈ ਆਓ, 1100 ਰੁਪਏ, 1100।
ਇਹ ਦਿਖਾਇਓ ਭਾਜੀ ਇੱਕ ਅੱਧਾ।
ਲੈ ਆਓ 1100, ਪੂਰਾ ਹੈਵੀ ਸੂਟ, ਪਾਰਟੀ ਵੇਅਰ ਨੂੰ 1100।
1100-1100 ਰੁਪਏ ਲੱਗਾ ਹੋਇਆ ਜੀ ਆ ਜਿਹੜਾ ਸੂਟ ਲੱਗਾ। ਦੇਖੋ ਜੀ, ਬਾਜੂ ਨਾਲ ਲੱਗੀ ਹੋਈ ਕਈਆਂ ਦਾ ਹੁੰਦਾ ਜੀ, ਕਿਉਂਕਿ ਸਰਦੀ ਦਾ ਟਾਈਮ ਆ ਜੀ, ਬਾਜੂ ਨਾਲ ਹੀ ਆਂਦੀ।
ਲੈ ਆਓ 1100, 1100।
ਗਰਮੀਆਂ ਦੇ ਵਿੱਚ ਬਾਜੂ ਅੰਦਰ ਲੱਗੀ ਹੁੰਦੀ ਹੈ ਜੀ। ਆ ਦੇਖੋ, ਇੱਕ ਕਲਰ ਤੁਹਾਨੂੰ ਦਿਖਾਤਾ, ਕਲਰ ਇਹ ਚ ਕਈ ਮਿਲ ਜਾਂਦੇ। ਸਾਈਜ਼ ਭਾਜੀ ਕਿਹੜੇ ਕਿਹੜੇ ਹੁੰਦੇ ਆ?
ਭਾਈ ਸਾਈਜ਼ XL, double XL size ਮਿਲ ਜਾਣੇ।
ਤੇ ਰੇਟ ਸੇਮ ਹੀ ਹੁੰਦਾ, ਜਿਹੜਾ ਮਰਜ਼ੀ ਲੈ ਲਓ?
ਰੇਟ ਭਾਈ ਅੱਗੇ ਪਿੱਛੇ ਜਦੋਂ ਮਰਜ਼ੀ ਆ ਜਾਓ, 1100 ਮਿਲੇਗਾ।
ਅੱਛਾ, 1100 ਰੁਪਏ।
2500 ਵਾਲੇ 1100 ਚ।
25-2500 ਵਾਲੇ 1100 ਵਿੱਚ ਕਹੇ ਜਾ ਰਹੇ ਆ। ਦੇਖੋ ਜੀ, ਕਲਰ ਡਿਜ਼ਾਈਨ ਤੁਸੀਂ ਆਪ ਦੇਖ ਸਕਦੇ ਹੋ ਜੀ।
ਬ੍ਰਾਈਡਲ ਸੂਟ, ਲਹਿੰਗਾ, ਗਾਊਨ, ਸ਼ਰਾਰਾ 1100।
ਇਹ ਕਿੱਥੇ ਲੱਗੀ? ਜਦੋਂ ਆਪਾਂ ਰੈਣਕ ਬਾਜ਼ਾਰ 'ਚ ਐਂਟਰ ਕਰਦੇ ਆ ਨਾ ਜੀ, ਆ ਸਾਹਮਣੇ ਚੌਂਕ ਆਂਦਾ ਜੀ, ਐਂਟਰ ਕਰਦੇ ਹੀ ਆ ਵੀਰਾ ਲਗਾਉਂਦੇ ਆ ਜੀ। ਇਹ ਹਰ ਸੰਡੇ ਲਾਉਂਦੇ ਹੋ ਭਾਜੀ ਕਿ ਡੇਲੀ ਹੁੰਦੇ ਹੋ?
ਹਰ ਸੰਡੇ ਭਾਜੀ, ਜਦੋਂ ਮਰਜ਼ੀ ਆ ਜਾਓ, ਰੇਟ ਆਹੀ ਹੁੰਦਾ ਭਾਜੀ।
ਨਹੀਂ, ਹਰ ਸੰਡੇ ਲਾਉਂਦੇ ਹੋ ਕਿ ਡੇਲੀ ਲਾਉਂਦੇ ਹੋ?
ਨਹੀਂ ਨਹੀਂ, ਹਰ ਸੰਡੇ ਭਾਜੀ, ਸੰਡੇ ਸੰਡੇ।
ਅੱਛਾ ਜੀ, ਸੰਡੇ ਦੇ ਸੰਡੇ ਲਾਉਂਦੇ ਹੋ।
ਹਾਂਜੀ, ਸੰਡੇ ਟੂ ਸੰਡੇ
ਤੇ ਜੇ ਕਿਸੇ ਨੂੰ ਕੋਈ ਮਤਲਬ ਕਿ ਪਸੰਦ ਨਹੀਂ ਆਉਂਦਾ, ਚੇਂਜ ਵਗੈਰਾ ਕਰ ਦਿੰਦੇ?
ਚੇਂਜ ਹੋ ਜਾਂਦਾ ਭਾਜੀ, ਸੰਡੇ ਨੂੰ ਚੇਂਜ ਕਰਦੇ ਆਪਾਂ।
ਹਾਂ, ਕੋਈ ਐਕਸਟਰਾ ਪੈਸੇ ਤਾਂ ਨਹੀਂ ਨਾ ਲੈਂਦੇ ਉਹਦੇ?
ਨਹੀਂ ਨਹੀਂ ਨਹੀਂ, ਪੈਸੇ ਵਾਲਾ ਕੋਈ ਚੱਕਰ ਨਹੀਂ।
ਬਸ ਯੂਜ਼ ਨਾ ਕੀਤਾ ਹੋਵੇ, ਹਨਾ?
ਨਹੀਂ ਨਹੀਂ ਭਾਜੀ, ਯੂਜ਼ ਨਾ ਕੀਤਾ ਹੁਣ ਬਸ।
ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵੈਰਾਈਟੀ ਆਈ ਹੋਈ ਹੈ। ਕੋਈ ਵੀ ਸਾਈਜ਼ ਲੈ ਲਓ ਵੀਰੇ ਕੋਲ, 1100 ਰੁਪਏ ਜੀ, 1100 ਰੁਪਏ। Jalandhar ਦੇ ਰੈਣਕ ਬਾਜ਼ਾਰ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ ਜੀ। ਤੇ ਇੱਕ ਹੋਰ ਇਹਦੇ ਨਾਲ ਹੀ ਲੱਗੀ ਹੈ ਜੀ। ਆਹ ਦੇਖੋ ਜੀ, ਇੱਕ ਆਹ ਦੇਖੋ ਜੀ, ਸਵੈਟਰ ਲੱਗੇ ਹੋਏ ਆ। ਇਹਨੂੰ ਪਿਓਰ ਵਿੰਟਰ ਨਹੀਂ ਮੈਂ ਕਹਿ ਸਕਦਾ ਜੀ, ਜੈਕਟ ਦੇ ਥੱਲੇ ਤੁਸੀਂ ਪਾ ਸਕਦੇ ਹੋ। ਸੈਮੀ ਵਿੰਟਰ ਵਾਲੇ ਆ ਜੀ, ਜਿੱਦਾਂ ਆਂਦੀ ਠੰਡ ਤੇ ਜਾਂਦੀ ਠੰਡ ਦੇ ਵਿੱਚ ਤੁਸੀਂ ਇਹਨਾਂ ਸਵੈਟਰਾਂ ਨੂੰ ਯੂਜ਼ ਕਰ ਸਕਦੇ ਹੋ। ਆਹ ਦੇਖੋ ਜੀ, 250-250 ਰੁਪਿਆ ਲੱਗਾ ਹੋਇਆ ਜੀ।
ਕੋਟੀ ਲੈ ਲਓ, ਵਧੀਆ ਰਹਿਣੀ ਆ।
ਕੀ ਰੇਟ ਲਾਇਆ ਭਾਜੀ ਕੋਟੀ ਦਾ?
ਭਾਈ ਕੋਟੀ 250 ਦੀ ਰੇਂਜ 'ਚ ਹੈ ਜੀ। ਹਾਂਜੀ ਵੱਡੇ ਵੀਰ ਜੀ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
250 ਦੀ ਰੇਂਜ ਚ। ਸਾਈਜ਼ ਕਿਹੜੇ ਕਿਹੜੇ ਹੁੰਦੇ ਆ? ਮਤਲਬ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਅਵੇਲੇਬਲ ਆ?
ਭਾਈ ਇਹ ਸਟੈਂਡਰਡ ਸਾਈਜ਼ ਹੈ, ਇਹਦੀ L ਤੋਂ ਲੈ ਕੇ 4XL ਤੱਕ ਦੇ ਬੰਦੇ ਆ ਜਾਂਦੇ।
4XL ਤੱਕ ਹੈਗੇ ਤੇ ਰੇਟ ਇੱਕੋ ਹੀ ਆ?
ਹਾਂਜੀ, 250 ਰੁਪਏ ਜੀ।
ਰੇਟ ਇੱਕੋ ਹੀ ਆ ਜੀ, 250 ਕਹਿੰਦੇ ਜੀ। L ਤੋਂ ਲੈ ਕੇ 4XL ਤੱਕ ਹੈਗੇ ਆ ਜੀ। ਕੋਸ਼ਿਸ਼ ਕਰਦੇ ਆ ਇੱਕ ਅੱਧਾ ਦੇਖਣ ਦੀ, ਜੇ ਸਾਨੂੰ ਕੋਈ ਵੱਡਾ ਸਾਈਜ਼ ਲੱਭ ਜਾਂਦਾ। ਪਰ ਇਹ ਮੈਂ ਕਹੂੰਗਾ ਜੀ, ਜਿੱਦਾਂ ਤੁਸੀਂ ਅੱਜ ਕੱਲ੍ਹ ਪਾਣੇ ਆ ਤਾਂ ਇਹ ਤੁਸੀਂ ਜੈਕਟ ਦੇ ਥੱਲੇ ਪਾ ਸਕਦੇ ਹੋ। ਸੈਮੀ ਵਿੰਟਰ ਆ ਜੀ, ਆਂਦੀ ਠੰਡ ਤੇ ਜਾਂਦੀ ਠੰਡ ਦਾ ਇਹ ਕੰਮ ਕਰਨਗੇ ਵਧੀਆ। 250 ਵਿੱਚ ਕੋਈ ਮਾੜਾ ਨਹੀਂ ਹੈਗਾ ਜੀ। ਇਹਨਾਂ 'ਚ ਕੋਈ ਵੱਡਾ ਸਾਈਜ਼ ਆਪਾਂ ਮੇਨ ਦੇਖਦੇ ਆ ਜੀ, ਕੋਸ਼ਿਸ਼ ਕਰਦੇ ਆ। ਥੋੜਾ ਵੀਰਾ ਵੀ ਬਿਜ਼ੀ ਹੈਗਾ, ਕਸਟਮਰ ਖੜਾ। ਆਹ ਦੇਖੋ ਜੀ, ਖਲਾਰਾ ਥੋੜਾ ਪਿਆ ਹੋਇਆ ਜੀ ਕਸਟਮਰਾਂ ਕਰਕੇ। ਬਾਕੀ ਤੁਸੀਂ ਆਪ ਦੇਖ ਸਕਦੇ ਹੋ ਜੋ ਵੀ ਵੈਰਾਈਟੀ ਲੱਗੀ। ਆਹ ਦੇਖੋ, ਪਿੱਛੇ ਡਿਸਪਲੇ 'ਚ ਲੱਗਿਆ, ਡਿਸਪਲੇ ਤੋਂ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ।
ਆਜੂਗਾ ਇਹਦੇ ਬਣਾ ਕੇ ਦੇਖੋ, ਲਾ ਕੇ ਦੇਖੋ।
ਤੇ ਸ਼ਰਟ ਦਾ ਭਾਜੀ ਕੀ ਪ੍ਰਾਈਸ ਆ ਸ਼ਰਟ ਦਾ?
ਸ਼ਰਟ 200 ਰੁਪਏ, 250 ਰੁਪਏ ਭਾਈ।
200 ਰੁਪਏ ਤੇ 250 ਰੁਪਏ। ਤੇ ਪਜਾਮਾ?
ਡਬਲ ਐਕਸਲ ਤੋਂ ਲੈ ਕੇ 4XL ਤੱਕ 250 ਦੀ ਸ਼ਰਟ ਹੈ, ਪਜਾਮਾ 200 ਰੁਪਏ ਜੀ, ਆਲ ਸਾਈਜ਼।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਆ ਲਓ ਜੀ। ਆਹ ਚੌਂਕ ਦੇ ਹਜੇ ਆਪਾਂ ਐਂਟਰ ਨਹੀਂ ਕੀਤੇ, ਬਾਹਰ ਹੀ ਆ ਜੀ। ਇਹ 1100 ਵਾਲੇ ਸੂਟ ਲੱਗੇ ਆ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਤੇ ਹਜੇ ਆਪਾਂ ਐਂਟਰ ਕਰਨਾ ਵਾ ਜੀ। ਬਾਹਰ ਦੇਖੋ, ਆ ਖਿਡੌਣੇ ਵਗੈਰਾ ਵੀ ਲੱਗੇ ਹੋਏ ਆ ਬੱਚਿਆਂ ਦੇ। ਆਹ ਦੇਖੋ ਟਾਇਜ਼ ਵਗੈਰਾ ਹਨਾ। ਰਸ਼ ਬਹੁਤ ਜ਼ਿਆਦਾ ਕਿਉਂਕਿ ਧੁੱਪ ਬਹੁਤ ਆ ਗਈ ਹੈ ਜੀ, ਧੁੱਪ ਬਹੁਤ ਆ ਗਈ ਹੋਈ ਹੈ ਜੀ। ਤੇ ਬੈਗ ਵਾਲੇ ਵੀ ਘੁੰਮ ਰਹੇ ਆ ਜੀ, ਬੈਗਾਂ ਦੇ ਅਲੱਗ-ਅਲੱਗ ਰੇਟ ਹੁੰਦੇ ਆ। ਆਹ ਦੇਖੋ ਜੀ, 150 ਦੇ ਦੋ ਕਹੇ ਜਾ ਰਹੇ ਹੋ ਜਿਹੜੇ ਸ਼ੈਂਪੂ ਪਰਫਿਊਮ ਦਿਖਾਏ ਜਾ ਰਹੇ ਆ। ਉਹਦੇ ਨਾਲ ਹੀ ਗਰਮ ਸ਼ਰਟਾਂ ਵੀ ਲੱਗੀਆਂ। ਰਸ਼ ਬਹੁਤ ਹੈ ਜੀ, ਰਸ਼ ਬਹੁਤ ਜ਼ਿਆਦਾ ਲੱਗਾ ਹੋਇਆ। ਆਹ ਦੇਖੋ, ਰਸ਼ ਬਹੁਤ ਜ਼ਿਆਦਾ ਲੱਗਾ। ਆਪਾਂ ਗਰਮ ਸ਼ਰਟ ਵੀ ਦਿਖਾਉਂਦੇ ਆ ਜੀ। ਆਹ ਦੇਖੋ, ਗਰਮ ਸ਼ਰਟ ਦਿਖਾਉਂਦੇ ਪਏ ਆ ਜੀ। ਕੀ ਰੇਟ ਆ? 350 ਰੁਪਏ, 350 ਰੁਪਏ। ਸਾਈਜ਼ ਕੀ ਹੈ ਇਹ ਚ?
M L XL.
ਹੈ?
M L XL size.
M L XL ਆ, ਐਮ ਐਲ ਐਕਸਲ ਆ ਜੀ ਸਾਈਜ਼।
ਗਰਮ ਸ਼ਰਟ ਆ।
ਗਰਮ ਸ਼ਰਟ ਆ ਜੀ। ਕਲਰ ਵੈਰਾਈਟੀ ਇੱਕ ਦੋ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਆ ਦੇਖੋ, ਉੱਪਰ ਵੀ ਲੱਗੇ ਹੋਏ ਆ। ਆ ਦੇਖੋ ਜੀ, ਕਲਰ ਦੇਖੋ ਕਿੰਨਾ ਪਿਆਰਾ। ਆ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਲੱਗੇ ਹੋਏ ਆ। ਆ ਦੇਖੋ, ਤੇ ਸਾਈਜ਼ ਹੁੰਦੇ ਆ?
M L XL.
M L XL ਹੁੰਦਾ ਜੀ। ਆਹ ਦੇਖੋ ਜੀ, ਕੋਈ ਵੀ ਲੈ ਲਓ, ਰੇਟ ਇੱਕੋ ਹੀ ਹੈ ਹਨਾ, 350 ਰੁਪਏ। ਠੀਕ ਹੈ ਜੀ। ਬਾਕੀ ਆ ਉੱਪਰ ਵੀ ਡਿਸਪਲੇ ਤੇ ਲਾਏ ਹੋਏ ਤੁਸੀਂ ਦੇਖ ਸਕਦੇ ਹੋ ਜੀ ਸਾਈਜ਼। ਬੈਕ ਤੇ ਪ੍ਰਿੰਟਿੰਗ ਵੀ ਹੈਗੀ ਕਈਆਂ ਦੇ, ਤੁਸੀਂ ਆਪਣਾ ਪਸੰਦ ਕਰਕੇ ਨਾ ਕੋਈ ਵੀ ਲੈ ਸਕਦੇ ਹੋ, ਕਈਆਂ ਦੇ ਨਹੀਂ ਵੀ ਹੈਗੀ। ਜਿਹੜਾ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ ਜੀ। ਤੇ ਹੁਣ ਆਪਾਂ ਤੁਹਾਨੂੰ ਅੰਦਰ ਜਾ ਕੇ ਵੀ ਇੱਕ ਦੋ ਚੀਜ਼ਾਂ ਹੋਰ ਦਿਖਾਉਂਦੇ ਆ ਜੀ। ਇੱਥੋਂ ਆਪਾਂ ਐਂਟਰ ਕਰਾਂਗੇ, ਪਰ ਰਸ਼ ਅੱਜ ਬਹੁਤ ਜ਼ਿਆਦਾ। ਦੇਖੋ ਜੀ ਕਿੰਨਾ ਪੂਰੇ ਉਹਨਾਂ ਨੇ ਹਨਾ। ਆਹ ਦੇਖੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਵੀਰਾ ਮਿਲਿਆ। ਇਹ ਕੀ ਵੇਚਦੇ ਪਏ ਹੋ ਭਾਜੀ ਤੁਸੀਂ?
Basket, basket.
Basket ਵੇਚਦੇ ਪਏ ਹੋ ਜੀ। ਇਹ ਕਸ਼ਮੀਰੀ ਬਾਸਕਟ ਹੈ?
ਕਸ਼ਮੀਰੀ, ਹਾਂ।
ਅੱਛਾ, ਇਹ ਤੇ ਮੈਨੂੰ ਲੱਗਦਾ ਛੋਟੇ ਸਾਈਜ਼ ਆ ਨਾ?
200, 300, 400, 500, साइज के हिसाब से।
ਅੱਛਾ ਜੀ, ਇਹ ਕਿੰਨੇ ਤੋਂ ਕਿੰਨੇ ਸਾਲ ਦੇ ਬੱਚਿਆਂ ਦਾ ਹੁੰਦਾ?
3 साल तक।
3 ਸਾਲ ਤੱਕ ਹੁੰਦਾ ਹੈ। ਤੇ ਆ ਜਿਹੜੀ ਦਿਖਾ ਰਹੇ ਆ, ਇਹਦਾ ਕੀ ਰੇਟ?
3 साल तक आएगा।
ਅੱਛਾ।
200, 200।
ਇਹ 200 ਦੀ ਹੈ ਹਨਾ। ਤੇ ਜਿਹੜੀ ਵੱਡਾ ਸਾਈਜ਼ ਆ ਉਹ?
वो 300, 5-6 साल तक 300।
ਅੱਛਾ ਜੀ, 5 ਸਾਲ ਤੱਕ 300।
हाँ।
200 ਤੇ 300 ਬਾਅਦ। ਅੱਛਾ।
उससे बड़ा होगा, बड़े का उसका 400, 500 का है।
ਅੱਛਾ, ਬੋਰ ਵਗੈਰਾ ਤਾਂ ਨਹੀਂ ਆਂਦੀ ਇਹਨਾਂ ਦੇ?
नहीं, नहीं, नहीं।
ਬੋਰ ਨਹੀਂ ਆਂਦੀ। ਇੱਕ ਦੋ ਪੀਸ ਆਪਾਂ ਦੇਖਦੇ ਹਾਂ ਜੀ ਲੱਗੇ ਹੋਏ। ਇੱਕ ਤੇ ਆਹ ਹੋ ਗਿਆ। ਹਾਂਜੀ, ਹੋਰ ਦਿਖਾ ਦਿਓ, ਇੱਕ ਦੋ ਕਲਰ ਦਿਖਾ ਦਿਓ। ਆਹ ਦੇਖ ਲਓ ਜੀ, ਕਲਰ ਰਹਿਣ ਦਿਓ, ਇਦਾਂ ਹੀ ਲੱਗੇ ਦਿਖਾ ਦਿੰਦੇ ਆ। ਦੇਖੋ ਜੀ, 200, 300 ਰੇਟ ਹੁੰਦਾ ਜੀ ਬਸ ਇਹਨਾਂ ਦਾ, ਸਾਈਜ਼ ਦੇ ਹਿਸਾਬ ਨਾਲ ਹੁੰਦਾ ਹੈ ਨਾ ਜੀ?
ਹਾਂ, ਹਾਂ।
2 ਸਾਲ ਤੋਂ ਲੈ ਕੇ, 2 ਸਾਲ ਤੋਂ ਲੈ ਕੇ ਕਿੰਨੇ, 5 ਸਾਲ ਦੇ ਬੱਚੇ ਤੱਕ ਕਿ 10 ਸਾਲ ਦੇ?
नहीं, 13, 14, मतलब 20-25 साल तक।
20-25 ਸਾਲ ਤੱਕ ਦੇ ਹੁੰਦੇ ਆ।
आपके साइज का भी।
ਮੇਰੇ ਸਾਈਜ਼ ਦਾ ਵੀ ਹੈਗਾ। ਕਮਾਲ ਆ ਜੀ, ਵੀਰਾ ਕਹਿ ਰਿਹਾ ਜੀ ਮੇਰੇ ਸਾਈਜ਼ ਦਾ ਵੀ ਇਹਨਾਂ ਕੋਲ ਮਿਲ ਜਾਏਗਾ। ਰੇਟ ਕੀ ਹੋਏਗਾ ਉਹਦਾ?
उसका
ਉਹਦਾ 500 ਹੋਏਗਾ। 200 ਤੋਂ ਸ਼ੁਰੂ ਹੋ ਕੇ 500 ਤੱਕ ਜਾਂਦਾ ਜੀ। ਕੋਈ ਵੀ ਲੈਣਾ, ਦੇਖੋ ਜੀ, ਬੈਗ ਫੜਿਆ ਹੋਇਆ ਇਹਨਾਂ ਨੇ, ਬੈਗ ਵਿੱਚੋਂ। ਹਾਂਜੀ।
रिवर्सिबल लेना है, वो 1100 का है।
ਰਿਵਰਸੀਬਲ ਲੈਣਾ ਤਾਂ 1100 ਰੁਪਏ ਦਾ, ਦੋਨੋਂ ਸਾਈਡ ਪੈ ਜਾਂਦਾ।
दोनों तरफ।
ਠੀਕ ਆ ਜੀ, ਰਿਵਰਸੀਬਲ ਵੀ ਹੈਗਾ ਵਾ, ਉਹ 1100 ਦਾ, ਕਿ ਜਿਹੜਾ ਦੋਵੇਂ ਪਾਸੇ ਪੁੱਠੇ ਸਿੱਧੇ ਸਾਈਜ਼ ਦੋਵੇਂ ਪਾਸੇ ਪੈ ਜਾਂਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਆ ਗਏ ਜੀ, ਹਜੇ ਆਪਾਂ ਅੰਦਰ ਜਾਣਾ ਹੈ ਜੀ, ਹਜੇ ਆਪਾਂ ਅੰਦਰ ਜਾਣਾ ਜੀ, ਬਹੁਤ ਰਸ਼ ਆ। ਆਪਾਂ ਬਾਹਰ ਹੀ ਦੇਖੋ ਸਾਨੂੰ ਆ ਵੀਰੇ ਮਿਲੇ ਆ ਜੀ, ਬੈਗ ਵਾਲਾ ਮਿਲਿਆ ਵੀਰਾ, ਬੈਗ ਦਾ ਰੇਟ ਪੁੱਛ ਲੈਂਦੇ ਆ। ਵੀਰੇ, ਕੀ ਰੇਟ ਹੈ ਬੈਗ ਦਾ? 100 ਰੁਪਏ ਦਾ। 100 ਰੁਪਏ ਦਾ ਬੈਗ ਆ ਜੀ, 100 ਰੁਪਏ ਦਾ। ਠੀਕ ਆ ਜੀ, ਕੋਈ ਵੀ ਲੈ ਲਓ, ਕੋਈ ਵੀ ਲੈ ਲਓ ਕਲਰ, 100 ਰੁਪਏ ਦਾ ਇੱਕੋ ਹੀ ਰੇਟ ਆ ਜੀ, 100 ਰੁਪਏ ਦਾ ਬੈਗ ਆ ਜੀ। ਠੀਕ ਆ ਜੀ, ਬਹੁਤ ਜ਼ਿਆਦਾ ਰਸ਼ ਆ ਜੀ। ਕੋਸ਼ਿਸ਼ ਕਰਦੇ ਆ ਅੰਦਰ ਜਾਣ ਦੀ। ਬਣੇ ਰਹੀਓ ਸਾਡੇ ਨਾਲ, ਕੋਸ਼ਿਸ਼ ਕਰ ਰਹੇ ਆ ਜੀ ਆਪਾਂ ਅੰਦਰ ਜਾਣ ਦੀ ਰਸ਼ ਵਿੱਚ।
ਦੁਬਾਰਾ ਕਿੱਥੇ ਜਾਵਾਂਗੇ ਏਡੇ ਰਸ਼?
ਆਜੋ ਜੀ, ਆਜੋ। ਰਸ਼ ਦੇ ਵਿੱਚ ਕੋਸ਼ਿਸ਼ ਕਰਦੇ ਪਏ ਆ ਜੀ। ਆਹ ਦੇਖੋ ਜੀ, ਇੱਕ ਹੋਰ ਲੱਗਾ ਹੈ, ਲੇਡੀਜ਼ ਦੇ ਦਿਖਾਉਂਦੇ ਪਏ ਆ, ਕੋਸ਼ਿਸ਼ ਕਰਦੇ ਆ ਦਿਖਾਉਣ ਦੀ, ਰਸ਼ ਬਹੁਤ ਜ਼ਿਆਦਾ ਜੀ। ਆਹ ਦੇਖੋ ਜੀ,
ਆਏ 350, 350, 350। ਆਏ ਨਵੇਂ ਰੰਗਾਂ ਨਾਲ ਮਿਲੇਗੀ 350, 350।
ਕੋਟੀ ਲੱਗੀ ਹੋਈ ਹੈ ਜੀ, ਆਹ ਦੇਖੋ ਜੀ।
350, 350, 350। ਆਏ 350, 350, ਸੇਲ ਲੱਗੀ 350।
350 ਰੁਪਿਆ ਕਿਹਾ ਜਾ ਰਿਹਾ ਜੀ। ਸਾਈਜ਼ ਕੀ ਹੁੰਦਾ ਭਾਜੀ?
ਡਬਲ ਐਕਸਲ ਤੱਕ ਭਾਈ।
ਡਬਲ ਐਕਸਲ ਤੱਕ ਸਾਈਜ਼ ਆ ਜੀ।
350, 350, ਸੇਲ ਲੱਗੀ 350।
ਆਹ ਦੇਖੋ ਜੀ, ਬਾਕੀ ਇਹ ਪਏ ਹੋਏ ਆ ਜੀ, ਉੱਪਰ ਵੀ ਲੱਗੇ ਹੋਏ ਆ।
350, 350, ਸੇਲ ਲੱਗੀ 350।
ਤੇ ਇਹ ਕੀ ਹੈ ਭਾਜੀ? 500 ਰੁਪਏ ਹੈ। ਕੀ ਹੈ?
Palazzo suit.
ਅੱਛਾ, ਲੇਡੀਜ਼ ਪਲਾਜ਼ੋ ਸੂਟ ਆ ਜੀ, ਲੇਡੀਜ਼ ਪਲਾਜ਼ੋ ਸੂਟ ਆ। ਲਓ ਜੀ, ਇਹ 500 ਰੁਪਏ ਆ।
350, 350।
ਤੇ ਇਹਦਾ ਸਾਈਜ਼ ਕਿੰਨਾ ਹੁੰਦਾ ਭਾਜੀ?
XL, double XL.
XL, double XL ਤੱਕ ਹੁੰਦਾ ਜੀ ਇਹਦਾ ਸਾਈਜ਼।
350।
ਠੀਕ ਹੈ ਜੀ। ਬਹੁਤ ਰਸ਼ ਆ ਜੀ, ਬਹੁਤ ਰਸ਼ ਆ ਜੀ। ਕੋਸ਼ਿਸ਼ ਕਰਦੇ ਆ ਜੀ ਅੰਦਰ ਜਾ ਕੇ ਤੁਹਾਨੂੰ ਹੋਰ ਵੀ ਬਾਕੀ ਚੀਜ਼ਾਂ ਵੀ ਦਿਖਾਈਏ। ਬਣੇ ਰਹੀਏ। ਆਹ ਦੇਖੋ ਜੀ, ਜੀਨਾਂ ਲੱਗੀਆਂ, ਸਭ ਕੁਝ ਲੱਗਾ ਹੋਇਆ ਜੀ। ਆਹ ਲਓ ਜੀ, ਆਹ ਦੇਖੋ ਜੀ, 500-500 ਰੁਪਿਆ ਲੱਗਾ ਜੀ, 500-500 ਰੁਪਏ।
ਓਏ 500, 500।
500-500 ਰੁਪਏ ਦੇ ਵੀ ਲੱਗੇ ਹੋਏ ਜੀ, ਅੱਪਰ ਲੱਗੇ ਹੋਏ ਆ ਜੀ, ਟ੍ਰੈਂਡਿੰਗ ਵਾਲੇ ਜਿਹੜੇ ਅੱਜ ਕੱਲ੍ਹ ਹਨਾ ਬੜੇ ਲੋਕੀ ਆ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਕਿਹੜੇ ਆ ਜੀ, ਹਨਾ ਜੀ। ਆਹ ਦੇਖੋ ਜੀ, ਸਾਈਜ਼ ਕੀ ਹੁੰਦਾ ਭਾਜੀ ਇਹਨਾਂ 'ਚ?
Large, XL, double XL.
Double XL ਤੱਕ ਸਾਈਜ਼ ਆ। ਤੇ ਰੇਟ ਸੇਮ ਹੀ ਆ, 500? ਰੇਟ 500 ਹੀ ਆ ਜੀ। ਠੀਕ ਆ ਜੀ।
500, 500।
ਆ ਤੁਸੀਂ ਦੇਖ ਲਓ ਜੀ ਕਿੱਥੇ ਲੱਗਾ ਜੀ। ਬਣੇ ਰਹੀਓ, ਤੁਹਾਨੂੰ ਸਾਰਾ ਦਿਖਾਣਾ ਜੀ ਅੱਜ ਬਾਜ਼ਾਰ ਦੇ ਵਿੱਚ ਜਾਂਦੇ ਹੋਏ। ਚੂਚੂ ਵੀ ਦਿਖਾਵਾਂਗੇ ਜਿਹੜੇ ਉਹ ਲੱਗੇ ਹੋਏ ਆ, ਦੇਖਦੇ ਆ, ਚੂਚੂ ਵੀ ਤੁਹਾਨੂੰ ਦਿਖਾਣੇ ਆ ਜੀ। ਟਾਈਆਂ ਕਿੱਦਾਂ ਲੱਗੀਆਂ ਵੀਰੇ?
250 ਰੁਪਏ ਜੀ, 120।
ਹਾਂਜੀ?
100, 120।
100 ਤੇ 120 ਰੁਪਏ ਦੀ ਟਾਈਆਂ ਲੱਗੀਆਂ। ਦੇਖੋ ਜੀ, ਆਹ ਟਾਈਆਂ ਵੀ ਮਿਲਦੀਆਂ ਇੱਥੇ, ਹਨਾ। ਕੋਈ ਵੀ ਆਪਣੇ ਪਸੰਦ ਦੀ ਲੈਣੀ, 100 ਰੁਪਏ ਦੇ 120। 100 ਵਾਲੀਆਂ ਕਿਹੜੀਆਂ, 120 ਵਾਲੀਆਂ ਕਿਹੜੀਆਂ? ਇਹ ਪਲੇਨ 100 ਵਾਲੀਆਂ ਆ, ਪਲੇਨ ਲੱਗੀਆਂ ਜੀ ਜਿਹੜੀਆਂ 100 ਵਾਲੀਆਂ, ਤੇ ਆਹ ਵਾਲੀਆਂ 120 ਵਾਲੀਆਂ ਜੀ। ਇਹ ਵਾਲੀਆਂ 120 ਵਾਲੀਆਂ ਲੱਗੀਆਂ ਨਾ, ਥੋੜਾ ਡਿਜ਼ਾਈਨਰ ਆ, ਤੇ ਪਲੇਨ ਲਓਗੇ ਤੇ ਉਹ 100 ਰੁਪਏ ਦੀਆਂ ਵਾ ਜੀ। ਇਹ ਰੈਣਕ ਬਾਜ਼ਾਰ ਦੇ ਅੰਦਰ ਖੜੇ ਆ ਵੀਰ, ਰੈਣਕ ਬਾਜ਼ਾਰ ਦੇ ਅੰਦਰ ਘੁੰਮ ਕੇ ਵੇਚਦੇ। ਇਹ ਸੱਤੇ ਦਿਨ ਹੁੰਦੇ ਆ ਬਈ, ਸੱਤੇ ਦਿਨ, ਸੱਤੇ ਦਿਨ ਹੁੰਦੇ ਆ ਜੀ, ਸੱਤੇ ਦਿਨ ਹੁੰਦੇ ਆ। ਹੋਰ ਤੁਹਾਨੂੰ ਦਿਖਾਉਂਦੇ ਆ ਜੀ, ਇੱਕ ਅੱਧੀ ਜਗ੍ਹਾ ਹੋਰ ਦਿਖਾਉਂਦੇ ਆ। ਬਹੁਤ ਰਸ਼ ਲੱਗਾ ਹੋਇਆ ਜੀ। ਆਹ ਦੇਖੋ ਜੀ, ਇੱਕ ਜਗ੍ਹਾ। 200 ਰੁਪਏ ਕਿਹਾ ਜਾ ਰਿਹਾ ਜੀ, 200-200 ਰੁਪਏ ਕਿਹਾ ਜਾ ਰਿਹਾ ਜੀ, 200-200 ਰੁਪਏ। ਸਾਈਜ਼ ਕੀ ਹੁੰਦਾ ਭਾਜੀ ਇਹ 'ਚ?
L, XL, double XL.
L, XL, double XL size ਹੁੰਦਾ ਜੀ। 200-200 ਰੁਪਏ ਕਿਹਾ ਜਾ ਰਿਹਾ। ਇੱਕ ਦੋ ਪੀਸ ਚੈੱਕ ਕਰਾ ਦਿਓ। ਇਹ ਤੇ ਆਪਾਂ ਦੇਖ ਲਿਆ। ਆਹ ਦੇਖੋ, 200-200 ਰੁਪਏ ਜੀ। L, XL, double XL ਤੱਕ ਸਾਈਜ਼ ਆ ਜੀ। ਆਹ ਦੇਖੋ ਜੀ, ਗ੍ਰੀਨ ਮਹਿੰਦੀ ਵਾਲਾ ਵੀ ਹੈਗਾ ਜੀ। ਆਹ ਦੇਖੋ ਜੀ।
ਹਾਈ ਨੈਕ ਵੀ ਮਿਲ ਜਾਏਗਾ ਜੀ। ਹਾਈ ਨੈਕ ਸਿਰਫ ਤੇ ਸਿਰਫ 150 ਰੁਪਏ, ਮੀਡੀਅਮ, ਲਾਰਜ, XL।
ਅੱਛਾ ਜੀ।
ਆਹ ਦੇਖੋ ਜੀ, ਸਟ੍ਰੈਚੇਬਲ। ਜਿਹਨੂੰ ਮਰਜ਼ੀ ਪਵਾ ਲਓ, 150 ਰੁਪਏ ਸਿਰਫ।
ਹਾਈ ਨੈਕ ਜਿਹੜਾ ਕਹਿ ਰਿਹਾ ਵੀਰਾ, ਉਹ 150 ਰੁਪਏ ਆ ਜੀ। ਜਿਹੜੇ ਆ ਅੱਪਰ ਆ ਜੀ ਸੈਮੀ ਵਿੰਟਰ ਦੇ, ਇਹ 200 ਰੁਪਏ ਆ ਜੀ। ਠੀਕ ਆ ਜੀ, ਦੋ ਰੇਟ ਲੱਗੇ ਆ। ਇਹ ਹਾਈ ਨੈਕ ਆ, ਇਹ 150 ਆ।
ਲਾਰਜ ਤੇ XL।
ਕੋਈ ਵੀ ਲੈ ਲਓ ਸਾਈਜ਼, ਹੈ ਨਾ?
ਕੋਈ ਵੀ ਲੈ ਲਓ, 150 ਰੁਪਏ।
ਠੀਕ ਆ ਜੀ।
ਜੀਵੇ ਜੋੜੀ ਲੋਹੜੀ।
ਅੱਛਾ ਜੀ।
ਲੋਹੜੀ ਆਈ ਹੈ ਤੋਹਫੇ। ਲੋਹੜੀ ਹੈ ਤੋਹਫੇ 200 में।
ਆ ਦੇਖ ਲਓ ਜੀ, ਆ ਕਿੱਥੇ ਲਾਉਂਦੇ ਆ ਜੀ। ਆ ਦੁਕਾਨ ਦਾ ਨਾਮ ਪੜ੍ਹ ਲਓ, ਉਹਦੇ ਥੱਲੇ ਲਾਉਂਦੇ ਆ ਜੀ, ਉਹਦੇ ਥੱਲੇ ਲਾਉਂਦੇ ਆ ਜੀ। ਆ ਦੇਖ ਲਓ ਜੀ, ਬਹੁਤ ਜ਼ਿਆਦਾ ਸਮਾਨ ਪਿਆ ਹੋਇਆ ਜੀ, ਰਸ਼ ਲੱਗਾ ਹੋਇਆ ਜੀ, ਪੂਰਾ ਰਸ਼ ਲੱਗਾ ਹੋਇਆ ਜੀ, ਲੋਕੀ ਲੈ ਰਹੇ ਆ। ਤੇ ਉਹ ਕਿੱਦਾਂ ਭਾਜੀ? ਉਹ
100 ਰੁਪਏ।
ਉਹ 100-100 ਰੁਪਏ ਆ ਜੀ, ਉਹ 100-100 ਰੁਪਏ। ਤੁਹਾਨੂੰ ਇੱਕ ਹੋਰ ਦਿਖਾਉਂਦੇ ਆ ਜੀ, 150 ਦੀ ਸੇਲ ਵੀ ਤੁਹਾਨੂੰ ਦਿਖਾਤੀ ਹਾਈ ਨੈਕ ਦੀ। ਆਹ 200 ਦੀ ਵੀ ਤੁਹਾਨੂੰ ਦਿਖਾਤੀ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ 100-100 ਰੁਪਏ ਵਾਲਾ ਸਮਾਨ। 100-100 ਰੁਪਏ ਵਾਲਾ ਸਮਾਨ ਵੀ ਮਿਲਦਾ ਹੈ ਸਰਦੀਆਂ ਦਾ, ਸਰਦੀਆਂ ਦਾ ਸਮਾਨ ਆ ਜੀ। ਰੈਣਕ ਬਾਜ਼ਾਰ 'ਚ ਖੜੇ ਆ। ਆਹ ਦੇਖੋ ਜੀ, 100-100 ਰੁਪਏ ਵਾਲਾ।
ਇਹ ਹੁੰਦਾ ਜੀ ਮਿਕਸ ਮਾਲ।
ਅੱਛਾ ਜੀ।
2 ਸਾਲ ਤੋਂ ਬੱਚੇ ਤੋਂ ਲੈ ਕੇ 10 ਸਾਲ ਦੇ ਬੱਚੇ ਨੂੰ, ਜਿਹਨੂੰ ਮਰਜ਼ੀ ਆਏ।
2 ਸਾਲ ਤੋਂ ਲੈ ਕੇ 10 ਸਾਲ ਤੱਕ ਕਿਹਾ ਜਾ ਰਿਹਾ।
ਪਜਾਮਾ, ਟੀ-ਸ਼ਰਟ, ਸਵੈਟ ਸ਼ਰਟ ਤੇ ਕੋਟ ਵੀ ਮਿਲ ਜਾਏਗਾ ਤੁਹਾਨੂੰ।
ਅੱਛਾ ਜੀ।
ਆਹ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਪੀਸ ਹੈ।
ਠੀਕ ਹੈ ਜੀ। ਇਹ ਛਾਂਟਣੇ ਪੈਂਦੇ ਜੀ 100-100 ਰੁਪਿਆ। ਦੇਖੋ, 100 ਰੁਪਿਆ ਦਿੱਤਾ ਗਿਆ ਆਪਣੇ, ਹਨਾ, ਲਿਆ ਗਿਆ। ਆਹ ਦੇਖੋ ਜੀ, ਛਾਂਟਣਾ ਪੈਂਦਾ ਜੀ, ਲੋਕੀ ਲੈ ਰਹੇ ਆ, ਹਨਾ। ਆਹ ਦੇਖੋ ਜੀ, ਕੋਈ ਵੀ ਚੀਜ਼ ਲੈ ਲਓ, 100-100 ਰੁਪਿਆ ਜੀ, ਚਾਹੇ ਆਹ ਲੈ ਲਓ, ਕੋਈ ਲੈ ਲਓ, ਜੋ ਮਰਜ਼ੀ ਲੈ ਲਓ ਜੀ। ਆਹ ਦੇਖੋ ਜੀ, ਇਹ ਵੀ 100 ਰੁਪਏ ਜੀ, 100-100 ਰੁਪਏ ਲੱਗਿਆ ਹੋਇਆ ਜੀ।
2 ਸਾਲ ਤੋਂ ਲੈ ਕੇ 10 ਸਾਲ ਦੇ ਬੱਚੇ ਨੂੰ ਆਣਗੇ।
ਠੀਕ ਹੈ ਜੀ, ਠੀਕ ਹੈ।
100 ਰੁਪਈਆ ਪਰ ਪੀਸ।
ਆਹ ਦੇਖੋ ਜੀ, ਆਹ ਦੇਖੋ ਜੀ, ਕਿੰਨਾ ਪਿਆਰਾ ਲੱਗਾ ਜੀ। ਆਹ ਦੇਖੋ ਜੀ, ਦਿਖਾਇਓ ਭਾਜੀ ਇੱਕ ਮਿੰਟ। ਆਹ ਦੇਖੋ ਜੀ, 100 ਰੁਪਏ, ਇਹ ਵੀ 100 ਰੁਪਏ ਜੀ। ਠੀਕ ਆ ਜੀ, ਆਹ ਦੇਖ ਲਓ ਜੀ ਕਿੱਥੇ ਲੱਗੇ ਆ ਤੇ ਆਹ ਸਾਡਾ ਰੈਣਕ ਬਾਜ਼ਾਰ ਆ ਜੀ। ਹਾਈ ਨੈਕ ਆ ਦੇਖ ਲਓ ਤੁਹਾਡੇ ਸਾਹਮਣੇ।
150।
ਹਾਂਜੀ।
ਲੋ ਜੀ, ਲੇਬਲ ਦੇਖੋ, XL ਦਾ ਲੇਬਲ ਹੈ।
ਠੀਕ ਹੈ ਜੀ।
ਹਾਈ ਨੈਕ ਪ੍ਰੋਪਰ ਰਹਿਣ ਵਾਲੀ ਹੈ, ਵਾਈਟ ਕਲਰ ਓਨਲੀ।
150।
ਓਨਲੀ ਵਾਈਟ ਕਲਰ ਹੀ ਹੈ?
ਓਨਲੀ ਵਾਈਟ ਕਲਰ ਜੀ।
ਅੱਛਾ ਜੀ, ਵਾਈਟ ਕਲਰ ਹੈ ਜੀ। ਹਰ ਸੰਡੇ ਲਾਉਂਦੇ ਭਾਜੀ?
ਪੂਰਾ ਮੋਟਾ ਰਹੇਗਾ, ਕੋਈ ਪਤਲਾ ਸਟੱਫ ਨਹੀਂ ਹੈ।
ਠੀਕ ਹੈ ਜੀ। ਹਰ ਸੰਡੇ ਲਾਉਂਦੇ ਭਾਜੀ?
ਹਰ ਸੰਡੇ ਜੀ।
ਇਹ ਦੁਕਾਨ ਹੈਗੀ ਮਲਹੋਤਰਾ ਗਾਰਮੈਂਟ, ਮਿਲੇਗੀ ਦੁਕਾਨ ਤੋਂ।
ਅੱਛਾ ਜੀ।
ਮਲਹੋਤਰਾ ਗਾਰਮੈਂਟ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਆਹ ਦੇਖੋ ਜੀ, ਰੈਣਕ ਬਾਜ਼ਾਰ ਚ ਆ ਜੀ। ਅੱਜ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਜੀ, ਰਸ਼ ਵਿੱਚ ਆਏ ਆ। ਆਹ ਦੇਖ ਲਓ ਜੀ, ਪਿੱਛੇ ਕਿੰਨਾ ਰਸ਼ ਆ। ਅਜੇ ਆਪਾਂ ਐਂਟਰੀ ਤੋਂ ਅੰਦਰ ਆਏ ਆ ਜੀ। ਇਹ ਰੈਣਕ ਬਾਜ਼ਾਰ ਦੀ ਐਂਟਰੀ ਆ ਨਾ ਜੀ, ਇਹ ਰੈਣਕ ਬਾਜ਼ਾਰ ਦੀ ਐਂਟਰੀ ਆ। ਐਂਟਰੀ ਤੋਂ ਅੰਦਰ ਆਏ ਆ ਤੇ ਆਹ ਦੇਖੋ ਜੀ, ਇਹ ਤੁਸੀਂ ਦੁਕਾਨ ਦਾ ਨਾਮ ਪੜ੍ਹ ਲਓ, ਇਹਦੇ ਥੱਲੇ ਲਾਇਆ ਹੋਇਆ ਜੀ ਇਹਨਾਂ ਨੇ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਜੀ ਰੈਣਕ ਬਾਜ਼ਾਰ ਦੇ ਵਿੱਚ ਹੋਰ ਕੀ ਕੀ ਲੱਗਾ ਹੋਇਆ, ਸਾਰਾ ਤੁਹਾਨੂੰ ਦਿਖਾਉਂਦੇ ਆ ਹੋਰ ਕੀ ਕੀ ਹੈਗਾ ਜੀ। ਲੇਡੀਜ਼, ਜੈਂਟਸ, ਬੱਚਿਆਂ ਦਾ, ਸਾਰਿਆਂ ਦਾ ਸਮਾਨ ਹੈ ਨਾ, ਜਿੰਨਾ ਵੀ ਹੈਗਾ, ਕੋਸ਼ਿਸ਼ ਕਰਦੇ ਆ ਤੁਹਾਨੂੰ ਦਿਖਾਉਣ ਦੀ। ਅਜੇ ਤੇ ਅੰਦਰ ਐਂਟਰ ਕੀਤੇ ਆ ਜੀ। ਬਣੇ ਰਹੋ ਜੀ। ਥੋੜਾ ਜੇ ਆਪਾਂ ਉਹਦੇ ਕੋਲ ਹੀ ਜਾਵਾਂਗੇ ਜਿਹੜਾ ਵੀਰਾ ਥੋੜਾ ਜਿਹਾ ਨਾ ਟਾਈਮ ਵੀ ਦੇ ਸਕੇ। ਕਈਆਂ ਵਾਰ ਰਸ਼ ਹੁੰਦਾ ਹੈ, ਜਿੱਦਾਂ ਦੇਖੋ ਰਸ਼ ਆ ਜੀ, ਵੀਰੇ ਕੋਲ ਟਾਈਮ ਨਹੀਂ ਹੋ ਸਕਦਾ ਹੈ ਨਾ। ਥੋੜਾ ਬੰਦਾ 2 ਮਿੰਟ ਦੱਸ ਸਕੇ ਤੁਹਾਨੂੰ, ਕੁਆਲਿਟੀ ਦੱਸ ਸਕੀਏ, ਰੇਟ ਦੱਸ ਸਕੀਏ, ਕੀ ਕੀ ਲੱਗਾ। ਦੇਖੋ ਜੀ, ਛੋਟੇ ਛੋਟੇ ਬੱਚਿਆਂ ਦੀਆਂ ਜੈਕਟਾਂ ਲੱਗੀਆਂ ਹੋਈਆਂ। ਆਹ ਦੇਖੋ ਜੀ, ਛੋਟੇ ਛੋਟੇ ਬੱਚਿਆਂ ਦੀਆਂ ਇਹ ਲੱਗੀਆਂ ਹੋਈਆਂ ਜੀ ਜੈਕਟਾਂ। ਜੈਕਟਾਂ ਦਾ ਰੇਟ ਪੁੱਛ ਲੈਣੇ। ਜੈਕਟਾਂ ਦਾ ਕੀ ਰੇਟ ਹੈ? 250 ਰੁਪਏ। ਕਿੰਨੇ ਤੋਂ ਕਿੰਨੇ ਸਾਲ ਦੇ ਬੱਚੇ ਤੱਕ ਹੁੰਦੀ?
ਵੱਡੇ ਸਾਈਜ਼ ਹੈ, ਜਿਹੜੇ ਮਰਜ਼ੀ ਸਾਈਜ਼ ਦੇ ਲੈ ਲਓ।
ਨਹੀਂ।
12 ਸਾਲ ਤੱਕ ਦੇ।
12 ਸਾਲ ਤੱਕ ਬੱਚੇ ਦੀ ਹੁੰਦੀ ਹੈ। ਦਿਖਾਇਓ ਇੱਕ ਦੋ ਪੀਸ। ਆਹ ਦੇਖੋ ਜੀ, ਕੋਈ ਵੀ ਲੈ ਲਓ, 250 ਰੁਪਏ ਹੀ ਹੈ। ਆਹ ਦੇਖੋ ਜੀ, 250-250 ਰੁਪਏ। ਆਹ ਲਓ, ਕਲਰ ਦੇਖ ਲਓ ਜੀ, ਸਾਈਜ਼ ਦੇਖ ਲਓ ਜੀ। ਅੰਦਰ ਕੀ ਲੱਗੀ ਹੁੰਦੀ ਨਾ, ਫਲੀਸ ਲੱਗੀ ਹੁੰਦੀ ਕਿ ਫਰ? ਅੰਦਰ ਫਲੀਸ ਕਿ ਫਰ ਆ? ਫਰ ਆ ਜੀ। ਆਹ ਦੇਖੋ ਜੀ, ਵੀਰਾ ਖੋਲ ਕੇ ਦਿਖਾ ਰਿਹਾ। ਆਹ ਲਓ ਜੀ, ਚੈੱਕ ਕਰ ਲਓ, 250-250 ਰੁਪਏ। ਆਹ ਦੇਖੋ ਜੀ, 250, 250, ਸਾਰਿਆਂ ਦੇ ਅੰਦਰ ਸੇਮ ਹੀ ਆ ਨਾ? ਠੀਕ ਆ ਜੀ। ਆਹ ਦੇਖ ਲਓ ਜੀ, ਇਹ ਦੁਕਾਨ ਦਾ ਨਾਮ ਪੜ੍ਹ ਲਓ। ਇਹਦੇ ਨੀਚੇ ਆ ਜੀ ਅੰਕਲ ਜੀ ਆ, ਭਾਜੀ ਆ। 250-250 ਰੁਪਏ ਆ, 12 ਸਾਲ ਦੇ ਬੱਚੇ ਦਾ ਕਿਹਾ ਜਾ ਰਿਹਾ। ਦੇਖੋ ਜੀ, ਛੋਟੇ ਸਾਲ ਦੇ ਬੱਚੇ ਦਾ ਵੀ ਮੈਂ ਤੁਹਾਨੂੰ ਦਿਖਾਤਾ, ਵੱਡੇ ਸਾਲ ਦੇ ਬੱਚੇ, ਲੇਡੀਜ਼ ਤੇ ਉਹ ਬੱਚਿਆਂ ਦੇ, ਹਨਾ, ਮੇਲ ਫੀਮੇਲ ਦੋਵੇਂ, ਹਨਾ, ਗਰਲਸ ਤੇ ਬੁਆਏਜ਼ ਦੇ, ਹਨਾ। ਠੀਕ ਆ ਜੀ, ਆਹ ਦੇਖ ਲਓ ਜੀ, ਆਹ ਦੇਖੋ ਜੀ, ਆਹ ਵੱਡੀਆਂ ਵੱਡੀਆਂ ਕਿੱਦਾਂ? 400 ਰੁਪਏ। 100 ਰੁਪਏ ਜੀ, ਵੱਡੀ ਜੈਂਟਸ ਲੱਗੀ ਹੋਈ ਹੈ।
ਜਿਹੜੀ ਮਰਜ਼ੀ ਲੈ ਲਓ।
400 ਰੁਪਏ ਕੱਟੀ ਹੋਈ।
ਆਹ ਦੇਖ ਲਓ, ਪਹਿਲੇ ਤੁਹਾਨੂੰ ਕਲਰ ਦਿਖਾ ਦਿੰਦਾ ਮੈਂ। ਆਹ ਦੇਖੋ ਜੀ, ਆਹ ਦੇਖੋ ਜੀ, ਇਹਦੇ ਅੰਦਰ ਵੀ ਆਹ ਦੇਖੋ ਜੀ, ਦਿਖਾ ਦਿੰਦੇ ਆ ਜੀ। ਇਹ ਵੀ ਅੰਕਲ ਬੁਆਏਜ਼ ਤੇ ਗਰਲਸ ਹੁੰਦੀ ਹੈ?
ਹਾਂਜੀ, ਹਾਂਜੀ, ਜਿਹੜਾ ਮਰਜ਼ੀ ਪਾ।
ਤੇ 800 ਰੁਪਏ ਹੈ ਨਾ? 400 ਰੁਪਏ। 400 ਰੁਪਏ? ਮਾਫੀ ਚਾਹੂੰਗਾ ਜੀ, ਮੈਂ 800 ਰੁਪਏ ਦੱਸ ਚੁੱਕਾ ਸੀ, ਮਾਫੀ ਚਾਹੂੰਗਾ। 400 ਰੁਪਏ ਆ ਜੀ। ਇਹ 250 ਰੁਪਏ ਆ ਜੀ, ਆਹ 250 ਰੁਪਏ ਆ ਕਿਡਜ਼ ਵਾਲੀ ਤੇ ਇਹ 400 ਰੁਪਏ ਆ ਜੀ। ਮੇਰੇ ਮੂੰਹੋਂ ਜਾਂ ਸੁਣਨ ਚ ਭੁਲੇਖਾ ਲੱਗ ਗਿਆ ਹੋਣਾ, 800 ਨਹੀਂ ਹੈ, ਇਹ 400, 800 ਦੀਆਂ ਦੋ। ਠੀਕ ਆ ਜੀ, ਆਹ ਦੇਖ ਲਓ ਜੀ। ਜਾਂ ਤੁਸੀਂ ਚੈੱਕ ਕਰ ਲਓ ਕਿੱਥੇ ਇਹਨਾਂ ਦੇ ਲੱਗਾ ਜੀ। ਇੱਧਰ ਬੱਚਿਆਂ ਦਾ ਲੱਗਾ ਤੇ ਇੱਧਰ ਉਹ ਵੱਡਿਆਂ ਦਾ ਲੱਗਾ ਜੀ।
ਬਹੁਤ ਜ਼ਿਆਦਾ ਰਸ਼ ਲੱਗਾ ਹੋਇਆ ਜੀ ਬਾਜ਼ਾਰ ਦੇ ਵਿੱਚ, ਬਹੁਤ ਜ਼ਿਆਦਾ ਰਸ਼ ਹੈ ਜੀ। ਆਹ ਦੇਖੋ ਜੀ, ਇੱਕ ਹੋਰ ਚੀਜ਼ ਲੱਗੀ ਹੋਈ ਹੈ, ਬੱਚਿਆਂ ਦੇ ਲੱਗੇ ਹੋਏ ਜੀ ਸੂਟ।
500 ਦਾ ਇੱਕ, 500 ਦੇ ਤਿੰਨ, 200 ਦਾ ਇੱਕ, 500 ਦੇ ਤਿੰਨ।
200 ਦਾ ਇੱਕ ਤੇ 500 ਦੇ ਤਿੰਨ ਭਾਜੀ। ਹੈ ਕੀ ਹੈ? ਦਿਖਾਇਓ ਮਾੜਾ। ਟਰੈਕ ਸੂਟ ਆ ਜੀ ਬੱਚਿਆਂ ਦੇ। ਆਹ ਦੇਖੋ ਜੀ, ਕਲਰ ਦੇਖੋ ਕਿੰਨੇ ਸੋਹਣੇ। 200 ਦਾ ਇੱਕ ਆ, ਤਿੰਨ ਪੀਸ ਲੈਣੇ ਤੇ 500 ਦੇ। ਸਾਈਜ਼ ਕਿਹੜਾ ਹੁੰਦਾ ਭਾਜੀ?
ਸਾਈਜ਼ ਸਾਰੇ ਮਿਲ ਜਾਣਗੇ ਭਾਈ, 32 ਨੰਬਰ ਤੱਕ।
32 ਨੰਬਰ 26 ਤੋਂ ਲੈ ਕੇ 32 ਤੱਕ।
26 ਤੋਂ ਲੈ ਕੇ 32 ਤੱਕ ਆ ਭਾਜੀ।
ਤੇ ਰੇਟ ਚਾਹੇ ਮਿਕਸ ਇੱਕੋ ਹੀ ਆ?
500 ਦਾ ਤਿੰਨ, ਇੱਕ ਲਓਗੇ 200 ਰੁਪਏ, ਤਿੰਨ ਲਓਗੇ 500 ਦਾ ਭਾਜੀ।
ਚਾਹੇ ਮਿਕਸ ਕਰਕੇ ਲੈ ਲੈਣ, ਇੱਕ ਵੱਡਾ ਸਾਈਜ਼, ਵੱਡਾ ਸਾਈਜ਼, ਹਨਾ? ਠੀਕ ਆ ਜੀ, ਆਹ ਦੇਖ ਲਓ ਜੀ, ਇਹ ਬੱਚਿਆਂ ਦੇ ਟਰੈਕ ਸੂਟ ਕਹਿ ਲਓ ਤੁਸੀਂ ਚਾਹੇ, ਹਨਾ। ਆਹ ਦੇਖੋ, ਕਲਰ ਤੁਸੀਂ ਚੈੱਕ ਕਰ ਲਓ ਜੀ। ਆਹ ਲਓ ਜੀ, 200 ਦਾ ਇੱਕ। ਕਲਰ ਤੁਹਾਨੂੰ ਦਿਖਾ ਦਿੰਦਾ, ਇੱਕ ਪੀਸ ਤੁਹਾਨੂੰ ਦਿਖਾਤਾ ਜੀ।
ਆਹ ਲਓ ਛੋਟਾ ਸਾਈਜ਼।
ਆਹ ਲਓ ਜੀ। ਆਹ ਦੇਖੋ ਜੀ, ਗਰਲਸ ਦਾ ਵੀ ਹੈਗਾ ਜੀ। ਆਹ ਦੇਖੋ, ਗਰਲਸ ਦੇ ਵੀ ਹੈਗੇ ਜੀ, ਕੁੜੀਆਂ ਦੇ। ਆਹ ਦੇਖੋ ਜੀ, ਹਾਂ। ਉਹ ਦੇਖੋ ਜੀ। ਭਾਜੀ, ਇੱਕ ਆਹ ਖੋਲ੍ਹ ਕੇ ਦਿਖਾਇਓ ਕੁੜੀਆਂ ਦਾ ਮਾੜਾ ਪਿੰਕ ਕਲਰ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਵੀ ਸੇਮ ਰੇਟ ਹੀ ਆ ਜੀ। ਠੀਕ ਆ ਜੀ, ਆਹ ਦੇਖ ਲਓ ਜੀ ਕਿੱਥੇ ਆ ਜੀ, ਰੈਣਕ ਬਾਜ਼ਾਰ Jalandhar ਦੇ ਵਿੱਚ।
ਲੈਂਥ ਵਾਈਜ਼ ਇਤਨਾ ਹੀ ਹੋਗਾ, ਸਾਈਜ਼ ਛੋਟਾ ਹੈ।
ਤੁਹਾਨੂੰ ਦਿਖਾ ਰਹੇ ਹਾਂ ਜੀ ਅੱਜ ਰੈਣਕ ਬਾਜ਼ਾਰ Jalandhar ਦੇ ਵਿੱਚ। ਅੱਜ ਆਪਾਂ ਵਲੋਗਿੰਗ ਕਰ ਰਹੇ ਹਾਂ ਸਾਰੀ ਆਪਣੀ ਰੈਣਕ ਬਾਜ਼ਾਰ Jalandhar ਦੇ ਵਿੱਚ। ਦੇਖ ਲਓ ਜੀ। ਬੱਚਿਆਂ ਦੇ ਟੁਆਇਜ਼ ਵੀ ਆ, ਦੇਖੋ ਜੀ, ਟੁਆਇਜ਼ ਵੀ ਬੱਚਿਆਂ ਦੇ। ਆਹ ਦੇਖੋ ਜੀ, ਛੋਟੇ ਛੋਟੇ ਬੱਚਿਆਂ ਦੇ ਕੋਟ ਪੈਂਟ ਲੱਗੇ ਹੋਏ ਜੀ, ਛੋਟੇ ਛੋਟੇ ਬੱਚਿਆਂ ਦੇ ਕੋਟ ਪੈਂਟ ਲੱਗੇ ਜੀ। ਆਹ ਦੇਖੋ ਜੀ, ਕੋਟ ਪੈਂਟ ਛੋਟੇ ਛੋਟੇ ਬੱਚਿਆਂ ਦੇ ਜੀ, ਨੰਨੇ ਮੁੰਨੇ ਪਿਆਰੇ ਪਿਆਰੇ। ਬੋ ਵੀ ਲੱਗੀ ਹੋਈ ਹੈ ਜੀ ਨਾਲ, ਬੋ ਵੀ ਲੱਗੀ ਹੋਈ ਹੈ ਜੀ। ਭਾਜੀ, ਕੀ ਰੇਟ ਹੈ? 350 ਰੁਪਏ ਆ ਜੀ, 350 ਰੁਪਏ ਰੇਟ ਆ ਵੀਰਾ। ਆਹ ਦੇਖੋ ਜੀ, ਦੁਕਾਨ ਦਾ ਨਾਮ ਪੜ੍ਹ ਲਓ, ਉਹਦੇ ਬਾਹਰ ਲੱਗੇ ਆ। ਸਾਈਜ਼ ਕੀ ਹੁੰਦਾ ਭਾਜੀ?
20 ਤੋਂ ਲੈ ਕੇ 32 ਤੱਕ।
ਤੇ ਰੇਟ ਇੱਕੋ ਹੀ ਆ? ਰੇਟ ਇੱਕੋ ਹੀ ਆ ਜੀ। ਕੋਈ ਵੀ ਵੱਡਾ ਸਾਈਜ਼ ਲੈ ਲਓ, ਛੋਟਾ ਲੈ ਲਓ, ਤੁਹਾਨੂੰ ਦਿਖਾ ਦਿੰਨੇ ਆ ਜੀ। ਆ ਲਓ, ਆ ਲਓ ਜੀ, ਆ ਲਓ ਜੀ। 350 ਰੁਪਏ ਲੱਗੇ ਜੀ, 350 ਰੁਪਏ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਕਿੰਨਾ ਪਿਆਰਾ। ਚੱਕਿਓ ਭਾਜੀ। ਆਹ ਦੇਖੋ, ਇਹ ਵੀ 350। ਆਹ ਦੇਖੋ ਜੀ, 350। ਤੇ ਆਹ ਜਿਹੜੀ ਪੈਂਟ ਸ਼ਰਟ ਲੱਗੀ ਹੈ, ਇਹ ਵੀ, ਅੱਛਾ, ਪੈਂਟ ਦੇ ਨਾਲ ਆਹ ਜਿਹੜੀ ਆਹ ਲੱਗੀ, ਜੀਨ ਨਾਲ ਲੱਗੀ ਹੈ ਜੀ, ਇਹ ਵੀ 350 ਆ ਜੀ। ਇੱਕ ਮੈਂ ਚੱਕ ਕੇ ਦਿਖਾ ਦਿੰਦਾ ਜੀ, ਆਹ ਦੇਖੋ, ਹਨਾ ਜੀ।
ਕਲਰ ਕੋਈ ਵੀ ਲੈ ਲਓ, ਵੱਡਾ ਸਾਈਜ਼ ਆ, 350 ਰੁਪਏ। ਆ ਲਓ ਵੀਰੇ। ਕੁੜਤਾ ਪਜਾਮਾ, ਵੈਰੀ ਗੁੱਡ। ਇਹ ਪਜਾਮਾ ਵੀ ਨਾਲ ਹੀ ਇਹਦੇ?
ਆ ਪਜਾਮਾ ਲੱਗਾ।
ਉਹ ਪਜਾਮਾ ਪਿੱਛੇ। ਇਹਦਾ ਕੀ ਰੇਟ ਹੈ ਭਾਜੀ?
350।
ਇਹ ਵੀ 350 ਰੁਪਿਆ। ਦਿਖਾਇਓ ਭਾਜੀ। ਆਹ ਦੇਖੋ ਜੀ, ਕਿੰਨਾ ਸੋਹਣਾ, 350 ਰੁਪਏ ਦਾ ਜੀ। ਫੰਕਸ਼ਨ ਫੰਕਸ਼ਨ ਵਿੱਚ ਪਾਣਾ ਹੋਵੇ ਤਾਂ ਵਧੀਆ ਜੀ, 350 ਰੁਪਏ ਦਾ, ਕਿਉਂਕਿ ਬੱਚੇ ਸਾਲ 2 ਸਾਲ ਬਾਅਦ ਬੱਚਿਆਂ ਦੇ ਕੱਪੜੇ ਛੋਟੇ ਹੋ ਜਾਂਦੇ ਆ ਤੇ ਮੇਰੇ ਹਿਸਾਬ ਨਾਲ ਵਰਥ ਆ ਜੀ, 350 ਰੁਪਿਆ ਵਰਥ ਆ। ਕਲਰ ਮਿਲ ਜਾਂਦੇ ਕੁੜਤੇ ਪਜਾਮੇ 'ਚ?
ਹਾਂਜੀ।
ਮਿਲ ਜਾਂਦੇ ਆ ਜੀ। ਠੀਕ ਹੈ ਜੀ। ਰੈਣਕ ਬਾਜ਼ਾਰ ਦੇ ਵਿੱਚ ਆ ਦੇਖ ਲਓ ਜੀ, ਇਹ ਵੀਰਾ ਬੈਠਾ ਹੋਇਆ ਜੀ। ਠੀਕ ਹੈ ਜੀ। ਚੈਨਲ ਦਾ ਨਾਮ ਆ ਵੀਰੇ King Vasu Family, King Vasu Family. ਇਹ ਮੰਗਲ ਬੁੱਧਵਾਰ ਤੱਕ ਪੈ ਜਾਏਗਾ ਵਲੋਗ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਬੱਚਿਆਂ ਦੇ ਜਿਹੜੇ ਮੈਂ ਤੁਹਾਨੂੰ ਕਿਹਾ ਸੀਗਾ ਚੂਚੂ ਲੱਗੇ ਹੋਏ ਆ, ਆਹ ਦੇਖੋ ਜੀ, ਆਹ ਲੱਗੇ ਹੋਏ ਆ। ਆਹ ਰੇਟ ਪੁੱਛ ਲੈਂਦੇ ਆ ਜੀ ਇੱਕ ਵਾਰੀ, ਇਹਦਾ ਰੇਟ ਵੀ ਦੱਸ ਦਿੰਦੇ ਆ ਤੁਹਾਨੂੰ ਪੁੱਛ ਕੇ, ਹੈ ਨਾ? ਇਹਦਾ ਰੇਟ ਵੀ ਤੁਹਾਨੂੰ ਪੁੱਛ ਕੇ ਦੱਸਦੇ ਆ ਜੀ ਵੀਰੇ ਕੋਲ। ਆਹ ਦੇਖੋ, ਬਣੇ ਰਹੀਓ। ਆ ਪਹਿਲੇ ਚੈੱਕ ਕਰ ਲਓ ਜੀ। ਆ ਦੇਖੋ ਜੀ, ਕੁਆਲਿਟੀ ਮੈਨੂੰ ਥੋੜੀ ਵਧੀਆ ਲੱਗ ਰਹੀ ਆ। ਦੇਖੋ ਜੀ, ਡਿਜ਼ਾਈਨ ਵਗੈਰਾ ਪਏ ਹੋਏ ਆ ਇੱਥੇ। ਆ ਦੇਖੋ ਜੀ, ਆਮ ਹੈ ਨਾ। ਆ ਲਓ ਜੀ, ਆ ਲਓ ਜੀ, ਠੀਕ ਹੈ ਜੀ। ਇਹ ਕੀ ਰੇਟ ਹੈ ਭਾਜੀ? ਅੱਛਾ, ਨਾਲ ਦੇ ਦਾ। ਭਾਜੀ, ਕੀ ਰੇਟ ਹੈ ਇਹ? 300-300 ਰੁਪਏ ਆ ਜੀ। ਕੁਆਲਿਟੀ ਵਧੀਆ ਆ ਗਈ ਹੈ ਜੀ। ਲਾਈਟ ਵਾਲੇ ਆ ਜੀ, ਲਾਈਟ ਵਾਲੇ ਆ ਇਹ, 300-300 ਰੁਪਏ ਆ ਜੀ। ਆ ਦੇਖੋ ਜੀ, ਕਲਰ ਕੋਈ ਵੀ ਲੈ ਲਓ, ਲਾਈਟ ਵਾਲੇ ਆ ਜੀ, ਇਹ ਲਾਈਟ ਵਾਲੇ ਆ। ਆ ਦੇਖ ਲਓ ਜੀ, ਕਲਰ ਤੁਹਾਨੂੰ ਮੈਂ ਦਿਖਾ ਦਿੰਦਾ ਕਲਰ। ਆ ਦੇਖੋ, ਇੱਕ ਆਹ ਲੱਗਾ, ਕਲਰ ਤੁਸੀਂ ਚੈੱਕ ਕਰ ਸਕਦੇ ਹੋ ਜੀ ਕਲਰ। ਤੇ ਆ ਲੱਗੇ ਕਿੱਥੇ ਆ, ਦੇਖ ਲਓ ਜੀ। ਆ ਦੁਕਾਨ ਦਾ ਨਾਮ ਪੜ੍ਹ ਲਓ, ਇਹਦੇ ਨੀਚੇ ਆ ਵੀਰਾ ਵਾ ਜੀ।
ਜੈਕਟ 300।
ਉਸ ਤੋਂ ਬਾਅਦ ਜੈਕਟ ਵੀ ਦਿਖਾਣਾ। ਆ ਦੇਖੋ ਜੀ, ਪਹਿਲੇ ਆ, ਇਹ ਬਹੁਤ ਡਿਮਾਂਡਿੰਗ ਆ ਜੀ ਅੱਜ ਕੱਲ੍ਹ। ਆ ਲਓ ਜੀ, ਲਾਈਟ ਜਗਦੀ ਜੀ ਇਹਨਾਂ 'ਚ, ਲਾਈਟ ਜਗਦੀ ਹੈ ਜੀ। ਤੇ ਭਾਜੀ, ਕੱਲੇ ਉਹ ਵਾਲੇ ਕਿੰਨੇ ਦੇ ਲੱਗੇ?
ਉਹ 100 ਰੁਪਏ ਦਾ ਜੀ।
ਉਹ 100 ਰੁਪਏ ਦਾ ਜੀ। ਆਹ ਦੇਖੋ ਜੀ, ਕੱਲੇ ਆ ਕੰਨ ਢੱਕਣ ਲਈ ਵੀ ਲੱਗੇ ਆ ਜੀ ਟੈਡੀ ਬੀਅਰ ਵਾਲੇ। ਆਹ ਦੇਖੋ ਜੀ, ਇਹ 100 ਰੁਪਏ ਦਾ ਵਾ ਜੀ।